ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੁੜੀਆਂ ਦੇ ਰਿਸ਼ਤੇ ਦੇਖੋ। ਨਾਮ ਕੌਰ, ਪਤਾ ਜ਼ਿਲ੍ਹਾ ਪਟਿਆਲਾ, ਪੜ੍ਹਾਈ plus 2, Bachelor of Arts in Physiologic degree, 3 year Canada। ਭੈਣ ਕੋਈ ਨਹੀਂ, ਭਰਾ ਇੱਕ ਆ, ਕੱਦ 5'7 ਆ, ਕਾਸਟ ਆ ਜੱਟ ਸਿੱਖ, ਗੋਤ ਆ ਸ਼ੇਰਗਿੱਲ, ਉਮਰ 16/11/2004। ਕੰਮ ਕੈਨੇਡਾ ਸਟੱਡੀ ਵੀਜ਼ੇ ਤੇ ਹੈ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ। ਲੜਕੀ ਆਪਣੀ ਫੈਮਿਲੀ ਨਾਲ ਕੈਨੇਡਾ ਰਹਿ ਰਹੀ ਹੈ ਜੀ। ਇਹ ਰਿਸ਼ਤਾ 124 ਨੰਬਰ ਰਿਸ਼ਤਾ ਕਹਿ ਕੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈਗਾ, ਨਾਮ ਕੌਰ, ਪਤਾ ਜ਼ਿਲ੍ਹਾ ਹੁਸ਼ਿਆਰਪੁਰ, ਪੜ੍ਹਾਈ ਮਾਸਟਰ ਆਸਟ੍ਰੇਲੀਆ, ਭੈਣ ਕੋਈ ਨਹੀਂ, ਭਰਾ ਇੱਕ ਆ, ਕੱਦ 5'4 ਹੈ, ਕਾਸਟ ਹੈ ਹਿੰਦੂ, ਉਮਰ 18/12/1995, ਕੰਮ ਆਸਟ੍ਰੇਲੀਆ ਪੀਆਰ, ਪਰਮਾਨੈਂਟ ਜੌਬ, ਪਿਤਾ ਪੰਜਾਬ ਪੁਲਿਸ 'ਚ ਏਐਸਆਈ। ਰਿਸ਼ਤਾ ਮੁੰਡਾ ਵੈਲ ਐਜੂਕੇਟਡ ਹੋਵੇ, ਆਸਟ੍ਰੇਲੀਆ ਪਰਥ ਸਿਟੀ ਜਾਂ ਕਿਸੇ ਹੋਰ ਸਿਟੀ 'ਚ ਹੋਵੇ, ਬਾਅਦ ਵਿੱਚ ਪਰਥ ਸਿਟੀ ਮੂਵ ਹੋ ਸਕੇ। ਇਹ ਰਿਸ਼ਤੇ ਸੀ ਜੀ ਦੋਨੋਂ ਵਧੀਆ ਪਰਿਵਾਰ ਤੋਂ। ਅਗਲਾ ਜਿਹੜਾ ਰਿਸ਼ਤਾ ਬੋਲਿਆ ਸੀ, ਉਹ 125 ਨੰਬਰ ਰਿਸ਼ਤਾ ਸੀ ਆਸਟ੍ਰੇਲੀਆ ਤੋਂ। ਅਗਲਾ ਰਿਸ਼ਤਾ ਹੈਗਾ ਜੀ, ਨਾਮ ਕੌਰ ਹੈ, ਜ਼ਿਲ੍ਹਾ ਪਟਿਆਲਾ, ਪੜ੍ਹਾਈ BCom India, master in Canada, ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਲੜਕੀ ਦਾ 5'5 ਆ, ਕਾਸਟ ਹੈ ਜੱਟ ਸਿੱਖ, ਉਮਰ 1995, ਕੰਮ ਕੈਨੇਡਾ ਪੀਆਰ, ਵੈਨਕੂਵਰ 'ਚ ਜੌਬ। ਕੁੜੀ ਦਾ ਡਿਵੋਰਸ ਹੋਇਆ ਹੋਇਆ ਸ਼ਾਰਟ ਟਾਈਮ। ਰਿਸ਼ਤਾ ਮੁੰਡਾ ਕੈਨੇਡਾ ਜਾਂ ਇੰਡੀਆ ਤੋਂ ਹੋਵੇ, ਓਨਲੀ ਮਾਲਵਾ ਏਰੀਆ ਤੋਂ ਹੋਵੇ, 25 ਤੋਂ 30 ਕਿੱਲੇ ਜ਼ਮੀਨ ਹੋਵੇ। ਇਹ ਸੀ ਕੈਨੇਡਾ ਤੋਂ ਕੁੜੀ ਦਾ ਰਿਸ਼ਤਾ 126। ਅਗਲਾ ਰਿਸ਼ਤਾ ਹੈ 127, ਨਾਮ ਕੌਰ, ਪਤਾ ਜ਼ਿਲ੍ਹਾ ਸੰਗਰੂਰ ਤੋਂ ਆ, ਪੜ੍ਹਾਈ ਬੈਚਲਰ ਆਫ ਫਾਰਮੇਸੀ, ਭੈਣ ਇੱਕ ਮੈਰਿਡ ਕੈਨੇਡਾ ਪੀਆਰ, ਭਰਾ ਇੱਕ ਅਨਮੈਰਿਡ ਹੈ ਜੀ ਕੈਨੇਡਾ, ਕੱਦ 5 ਫੁੱਟ 1 ਇੰਚ ਹੈ, ਕਾਸਟ ਹੈ ਜੱਟ ਸਿੱਖ, ਗੋਤ ਆ ਸਿੱਧੂ, ਉਮਰ ਅਕਤੂਬਰ 1996, ਕੰਮ ਕੈਨੇਡਾ ਵਰਕ ਪਰਮਿਟ ਤੇ ਕੈਲਗਰੀ, ਸਾਰੀ ਫੈਮਿਲੀ ਕੈਨੇਡਾ। ਰਿਸ਼ਤਾ ਮੁੰਡਾ ਜੱਟ ਸਿੱਖ ਕਾਸਟ ਹੋਵੇ, 5 ਤੋਂ 10 ਕਿੱਲੇ ਜ਼ਮੀਨ ਹੋਵੇ, ਕੈਨੇਡਾ ਯੂਐਸਏ ਪੀਆਰ ਹੋਵੇ, ਸੰਗਰੂਰ, ਬਰਨਾਲਾ, ਬਠਿੰਡਾ, ਲੁਧਿਆਣੇ ਨੂੰ ਪਹਿਲ ਹੈ ਜੀ। ਵਰਕ ਪਰਮਿਟ ਵਾਲੇ ਨੂੰ 5 ਕਿੱਲੇ ਤੋਂ ਘੱਟ ਵਾਲੇ ਫੋਨ ਨਾ ਕਰਨ ਜੀ। 127 ਨੰਬਰ ਰਿਸ਼ਤਾ ਸੀਗਾ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਪੜ੍ਹਾਈ BCA, PGDCA, IELTS 6 band, ਭੈਣਾਂ ਦੋ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5'3 ਹੈ, ਜੱਟ ਸਿੱਖ ਹੈ ਜੀ, ਢਿੱਲੋਂ ਗੋਤ ਆ, ਉਮਰ 28/10/1997, ਕੰਮ ਆਪਣਾ ਖੁਦ ਦੇ ਇੰਸਟੀਚਿਊਟ ਵਿੱਚ ਟੀਚਰ ਲੱਗੀ ਹੋਈ ਆ। ਪਰਿਵਾਰ 'ਚ ਕੁੜੀ ਦੇ ਕੋਲ ਜ਼ਮੀਨ 10 ਕਿੱਲੇ ਆ, ਪਰਿਵਾਰ ਨੂੰ ਆਉਂਦੀ ਹੈ। ਰਿਸ਼ਤਾ ਮੁੰਡਾ ਸੋਹਣਾ, ਸਮਝਦਾਰ, ਨਸ਼ਾ ਰਹਿਤ ਹੋਵੇ, ਘੱਟੋ ਘੱਟ 7 ਕਿੱਲੇ ਜ਼ਮੀਨ ਹੋਵੇ, ਕੈਨੇਡਾ ਨਿਊਜ਼ੀਲੈਂਡ ਪੀਆਰ ਹੋਵੇ, ਪੰਜਾਬ ਪੁਲਿਸ 'ਚ ਜੌਬ ਤੇ ਹੋਵੇ, ਸਿਰਫ ਮਾਲਵਾ ਏਰੀਏ ਨੂੰ ਪਹਿਲ ਹੈ ਜੀ। ਜਿਸ ਪਰਿਵਾਰਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਆ। ਲਾਸਟ ਵਾਲਾ ਰਿਸ਼ਤਾ ਸੀ 131। ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਸਿਰਫ ਉਹੀ ਪਰਿਵਾਰ ਵਾਲੇ ਰਿਸ਼ਤਾ ਦੱਸ ਕੇ ਤੁਸੀਂ ਸਾਡੇ ਤੋਂ ਰਿਸ਼ਤਾ ਲੈ ਸਕਦੇ ਹੋ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ। ਧੰਨਵਾਦ ਜੀ।